ਸੋ ਵੀਰੋ, ਜੇ ਇਦਾਂ ਲੀਡਰ ਸਾਡੇ ਕੋਲ ਬੈਠੇ ਆ ਜਿਨ੍ਹਾਂ ਨੇ ਸਿੱਖੀ ਸਿਧਾਂਤਾਂ ਨੂੰ ਉਹਨਾਂ ਦੇ ਉੱਤੇ ਤਰਜਮਾਨੀ ਕਰਨੀ ਆ, ਫਿਰ ਅੱਜ ਆਪਾਂ ਨੂੰ ਸੋਚਣਾ ਪਊਗਾ, ਆ ਜਿਹੜੇ ਅੱਜ ਬਾਹਰ ਬੈਠੇ ਆ ਤੇ ਸਾਨੂੰ ਦੱਸਦੇ ਕਮਜ਼ੋਰ, ਇਹਨਾਂ ਦੀ ਅੱਜ ਕਮਜ਼ੋਰੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਅੱਜ ਆਪਾਂ ਨੂੰ ਇਹ ਵੀ ਸੋਚਣਾ ਪਊਗਾ ਕਿ ਕਈ ਅੱਜ ਨਵੇਂ, ਕਈ ਵਾਰੀ ਜਦੋਂ ਸਿਆਣੇ ਕਹਿੰਦੇ ਨਾ ਵੀ ਜਦੋਂ ਉਹ ਬਰਸਾਤ ਦੀ ਰੁੱਤ ਹੁੰਦੀ ਤਾਂ ਰਾਤ ਨੂੰ ਬੱਲਬ ਜਗਦਾ, ਕਈ ਟਟਿਆਣੇ ਨਵੇਂ ਆ ਜਾਂਦੇ। ਫੇਰ ਅੱਜ ਮੈਂ ਪੁੱਛਣਾ ਚਾਹੁੰਦਾ, ਜਿਨ੍ਹਾਂ ਦੀ ਓਨੀ ਉਮਰ ਵੀ ਨਹੀਂ ਹੋਣੀ ਜਿੰਨੀ ਬੰਦੀ ਸਿੰਘਾਂ ਦੀ ਕੈਦ ਆ, ਤੇ ਅੱਜ ਨਵਾਂ ਇੱਕ ਤਰੀਕਾ ਲੱਭਿਆ ਜਾ ਰਿਹਾ। ਮੈਂ ਪਿੱਛੇ ਭਾਈ ਰਾਜੋਆਣਾ ਸਾਹਿਬ ਦੀ ਮੁਲਾਕਾਤ ਕਰਕੇ ਆਇਆ, ਸਿੰਘ ਸਾਹਿਬ ਮੇਰੇ ਨਾਲ, ਉਹਨੇ ਜਿਹੜੇ ਮੇਰੇ ਮੂਹਰੇ ਸਵਾਲ ਰੱਖੇ, ਮੇਰੇ ਕੋਲ ਜਵਾਬ ਹੀ ਕੋਈ ਨਹੀਂ ਸੀ। ਕਿਉਂ ਜਵਾਬ ਨਹੀਂ ਸੀ? ਕਿ 30 ਸਾਲਾਂ ਵਾਲਿਆਂ ਨੂੰ ਭੁੱਲ ਗਏ ਆਪਾਂ, ਜਿਨ੍ਹਾਂ ਦੀ ਉਮਰ ਵੀ ਨਹੀਂ ਓਨੀ, ਉਹ ਆਪਾਂ ਅੱਜ ਕਹਿੰਦੇ ਆ ਵੀ ਰਾਜ ਸੱਤਾ ਦੇ ਵਾਰਸ ਬਣਨ। ਠੀਕ ਆ, ਰਾਜ ਸੱਤਾ ਡੈਮੋਕ੍ਰੇਸੀ ਆ, ਪਰ ਸ਼੍ਰੋਮਣੀ ਅਕਾਲੀ ਦਲ ਭਾਈ ਸ਼ਹੀਦਾਂ ਦੀ ਜਥੇਬੰਦੀ ਆ। ਬੜਾ ਕੁਝ ਲੰਮਾ ਸਮਾਂ ਮੈਨੂੰ ਵੀ ਦੇਖਦੇ ਨੂੰ ਹੋ ਗਿਆ। ਇਹ ਪੁਰਾਣੀ ਲੀਡਰਸ਼ਿਪ ਵਿੱਚ ਬੈਠੀ ਆ, ਜਥੇਬੰਦੀ ਹਮੇਸ਼ਾ ਹੀ ਇੱਕ ਰਹਿੰਦੀ ਆ ਔਰ ਉਹ ਰਹਿੰਦੀ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ। ਬਹੁਤ ਵੱਡੀਆਂ ਮੂਹਰੇ ਮੁਹਿੰਮਾਂ ਵੀ ਆ। ਆ ਬੰਦੀ ਸਿੰਘ ਲੰਬੇ ਅਰਸੇ ਦੇ ਬੈਠੇ, 34 ਸਾਲ ਕਹਿ ਲਈਦਾ, 30 ਸਾਲ ਕਹਿ ਲਈਦਾ, ਬੜਾ ਵੱਡਾ ਜਿਗਰਾ ਕਰਨਾ ਪੈਂਦਾ। ਪਰ ਇਹਨਾਂ ਨੂੰ ਤਾਰਪੀਡੋ ਕੌਣ ਕਰਦਾ ਸੀ? ਉਹ ਜਿਹੜੇ ਦਿੱਲੀ ਦੇ ਵਿੱਚ ਖੁਆੜਿਆਂ ਦੇ ਵਿੱਚ ਦਸਤੇ ਪੈਂਦੇ ਆ, ਉਹ ਇਹਨੂੰ ਤਾਰਪੀਡੋ ਕਰਦੇ ਸੀ। ਸੋ ਵੀਰੋ, ਜੇ ਇਦਾਂ ਲੀਡਰ ਸਾਡੇ ਕੋਲ ਬੈਠੇ ਆ ਜਿਨ੍ਹਾਂ ਨੇ ਸਿੱਖੀ ਸਿਧਾਂਤਾਂ ਨੂੰ ਉਹਨਾਂ ਦੇ ਉੱਤੇ ਤਰਜਮਾਨੀ ਕਰਨੀ ਆ, ਫਿਰ ਅੱਜ ਆਪਾਂ ਨੂੰ ਸੋਚਣਾ ਪਊਗਾ, ਆ ਜਿਹੜੇ ਅੱਜ ਬਾਹਰ ਬੈਠੇ ਆ ਤੇ ਸਾਨੂੰ ਦੱਸਦੇ ਕਮਜ਼ੋਰ, ਇਹਨਾਂ ਦੀ ਅੱਜ ਕਮਜ਼ੋਰੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਅੱਜ ਆਪਾਂ ਨੂੰ ਇਹ ਵੀ ਸੋਚਣਾ ਪਊਗਾ ਕਿ ਕਈ ਅੱਜ ਨਵੇਂ, ਕਈ ਵਾਰੀ ਜਦੋਂ ਸਿਆਣੇ ਕਹਿੰਦੇ ਨਾ ਵੀ ਜਦੋਂ ਉਹ ਬਰਸਾਤ ਦੀ ਰੁੱਤ ਹੁੰਦੀ ਤਾਂ ਰਾਤ ਨੂੰ ਬੱਲਬ ਜਗਦਾ, ਕਈ ਟਟਿਆਣੇ ਨਵੇਂ ਆ ਜਾਂਦੇ। ਫੇਰ ਅੱਜ ਮੈਂ ਪੁੱਛਣਾ ਚਾਹੁੰਦਾ, ਜਿਨ੍ਹਾਂ ਦੀ ਓਨੀ ਉਮਰ ਵੀ ਨਹੀਂ ਹੋਣੀ ਜਿੰਨੀ ਬੰਦੀ ਸਿੰਘਾਂ ਦੀ ਕੈਦ ਆ, ਤੇ ਅੱਜ ਨਵਾਂ ਇੱਕ ਤਰੀਕਾ ਲੱਭਿਆ ਜਾ ਰਿਹਾ। ਮੈਂ ਪਿੱਛੇ ਭਾਈ ਰਾਜੋਆਣਾ ਸਾਹਿਬ ਦੀ ਮੁਲਾਕਾਤ ਕਰਕੇ ਆਇਆ, ਸਿੰਘ ਸਾਹਿਬ ਮੇਰੇ ਨਾਲ, ਉਹਨੇ ਜਿਹੜੇ ਮੇਰੇ ਮੂਹਰੇ ਸਵਾਲ ਰੱਖੇ, ਮੇਰੇ ਕੋਲ ਜਵਾਬ ਹੀ ਕੋਈ ਨਹੀਂ ਸੀ। ਕਿਉਂ ਜਵਾਬ ਨਹੀਂ ਸੀ? ਕਿ 30 ਸਾਲਾਂ ਵਾਲਿਆਂ ਨੂੰ ਭੁੱਲ ਗਏ ਆਪਾਂ, ਜਿਨ੍ਹਾਂ ਦੀ ਉਮਰ ਵੀ ਨਹੀਂ ਓਨੀ, ਉਹ ਆਪਾਂ ਅੱਜ ਕਹਿੰਦੇ ਆ ਵੀ ਰਾਜ ਸੱਤਾ ਦੇ ਵਾਰਸ ਬਣਨ। ਠੀਕ ਆ, ਰਾਜ ਸੱਤਾ ਡੈਮੋਕ੍ਰੇਸੀ ਆ, ਪਰ ਸ਼੍ਰੋਮਣੀ ਅਕਾਲੀ ਦਲ ਭਾਈ ਸ਼ਹੀਦਾਂ ਦੀ ਜਥੇਬੰਦੀ ਆ। ਬੜਾ ਕੁਝ ਲੰਮਾ ਸਮਾਂ ਮੈਨੂੰ ਵੀ ਦੇਖਦੇ ਨੂੰ ਹੋ ਗਿਆ। ਇਹ ਪੁਰਾਣੀ ਲੀਡਰਸ਼ਿਪ ਵਿੱਚ ਬੈਠੀ ਆ, ਜਥੇਬੰਦੀ ਹਮੇਸ਼ਾ ਹੀ ਇੱਕ ਰਹਿੰਦੀ ਆ ਔਰ ਉਹ ਰਹਿੰਦੀ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ।
ਬਹੁਤ ਵੱਡੀਆਂ ਮੋਹਰੇ ਮੁਹਿੰਮਾਂ ਵੀ ਆ। ਆ ਬੰਦੀ ਸਿੰਘ ਲੰਬੇ ਅਰਸੇ ਦੇ ਬੈਠੇ, 34 ਸਾਲ ਕਹਿ ਲਈਦਾ, 30 ਸਾਲ ਕਹਿ ਲਈਦਾ, ਬੜਾ ਵੱਡਾ ਜਿਗਰਾ ਕਰਨਾ ਪੈਂਦਾ। ਪਰ ਇਹਨਾਂ ਨੂੰ ਤਾਰਪੀਡੋ ਕੌਣ ਕਰਦਾ ਸੀ? ਉਹ ਜਿਹੜੇ ਦਿੱਲੀ ਦੇ ਵਿੱਚ ਖੁਆੜਿਆਂ ਦੇ ਵਿੱਚ ਦਸਤੇ ਪੈਂਦੇ ਆ, ਉਹ ਇਹਨੂੰ ਤਾਰਪੀਡੋ ਕਰਦੇ ਸੀ।